ਮੇਰੇ ਨਾਲ ਮੇਰੇ ਕੈਪਟਨ ਕੋਲੀ ਸਰਦਾਰ ਹਰਪ੍ਰੀਤ ਸਿੰਘ ਜੀ ਦਾ ਬਾਤ ਲਾਲ ਚੰਦ ਕਟਾਰੂ ਚੱਕ ਜੀ ਆ ਸਾਡੇ ਪਾਰਟੀ ਦੇ ਸੀਨੀਅਰ ਆਗੂ ਪਵਨ ਕੁਮਾਰ ਜੀਨੂ ਜੀ ਅੱਜ ਬੜਾ ਇੰਪੋਰਟੈਂਟ ਟੌਪਿਕ ਆ ਕਿ ਦੇਸ਼ ਦੇ ਅੰਦਰ ਹੋਰ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕਿਆ ਮੈਂ ਸਾਥ ਦਾਖਲ दस साल भारतीय जनता पार्टी ने देश से राज तीजी टर्म के अंदर भारतीय जनता पार्टी थोड़ा समय पेल देश से दोबारा दबारा चो के काम हो गया पिछलिया इलैक्शन भारतीय जनता पार्टी ने पिछलिया इलैक्शन भी सौ चौबी जलैक्शन हुई है पार्लीमेंट की अलायंस ने ਨੇ ਇਸ ਗਲਤ ਇਲੈਕਸ਼ਨ ਲੜਿਆ ਕਿ ਭਾਰਤੀ ਜਨਤਾ ਪਾਰਟੀ ਦੇ ਇਸ ਨੂੰ ਸੰਵਿਧਾਨ ਨੂੰ ਖਤਮ ਕਰਦਾ ਹੈ ਮਾਈਕ ਹੀ ਹੈ ਮਾਈਕ ਹੀ ਹੈ ਭਾਰਤੀ ਜਨਤਾ ਪਾਰਟੀ ਜੋ ਸੰਵਿਧਾਨ ਬਾਬਾ ਸਾਹਿਬ ਜੀ ਨੂੰ ਵੇਟਕਰ ਜੀ ਨੇ ਬੜੀ ਲੰਮੀ ਜਦੋਂ ਜਹਤੇ ਨਾਲ ਬੜੇ ਲੰਬੇ ਸੰਗਰਸ ਦੇ ਨਾਲ ਸੰਵਿਧਾਨ ਤਿਆਰ ਕੀਤਾ ਸੀ ਜਿਹਦੇ ਵਿੱਚ ਸਦੀਆਂ ਤੋਂ ਲਟਾਰੇ ਸਦੀਆਂ ਤੋਂ ਪਛਾਰੇ

ਇਕਟੂਟ ਹੋ ਕੇ ਇੱਕੋ ਠੋਕੇ ਭਾਰਤ ਜਨਤਾ ਪਾਰਟੀ ਨੂੰ ਪੂਰਾ ਜਵਾਬ ਦਿੱਤਾ ਪਰ ਭਾਰਤ ਜਨਤਾ ਪਾਰਟੀ 240 ਸੀਟਾਂ ਦੇ ਸਿੱਖ ਕਿਉਂਕਿ ਦੇਸ਼ ਦੇ ਗਰੀਬ ਲੋਕਾਂ ਨੂੰ ਜਿਹੜੇ ਸਦੀਆਂ ਤੋਂ ਨਿਤਾੜੇ ਹੋਏ ਸੀ ਜਿਨ੍ਹਾਂ ਦਾ ਡਿਸਕ੍ਰਿਮੀਨੇਸ਼ਨ ਹੁੰਦਾ ਸੀ ਜਿਨ੍ਹਾਂ ਦਾ ਕਾਸਟ ਦੇ ਆਧਾਰ ਦੇ ਉੱਤੇ ਸੋਸ਼ਲੀ ਪੇਟਾਪ ਹੁੰਦਾ ਸੀ ਜਿਨ੍ਹਾਂ ਨੂੰ ਮੈਸਜ ਦਾ ਪਾਣੀ ਤੱਕ ਪੀਣ ਨਹੀਂ ਦਿੱਤਾ ਜਾਂਦਾ ਸੀਗਾ ਸੋ ਉਹ ਸੰਧਾਨ ਬਾਬਾ ਸਾਹਿਬ ਪੀਰੋ ਬੇਟੇ ਨੇ ਬਣਾਇਆ ਸੀ ਕਿ ਸਭ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਸਰ ਸੰਧਾਨ ਦੇ ਅੰਦਰ ਸੰਵਧਾਨ ਦੇ ਅੰਦਰ ਵੱਖ-ਵੱਖ ਆਰਟੀਕਲ ਦੇ ਤਹਿਤ ਅਰਰਵੇਸ਼ਨ ਤੇ ਆ ਸਰਵਧ ਕੀਤਾ ਗਿਆ ਤਾਂ ਕਿ ਜੋ ਲੋਕ ਪੜ੍ਹਾਈ ਕਰਨਗੇ ਜੋ ਲੋਕ ਐਜੂਕੇਸ਼ਨ ਹਾਸਲ ਕਰਨਗੇ ਉਹਨਾਂ ਲੋਕਾਂ ਲਈ ਥੋੜਾ ਜਿਹਾ ਫੰਡ ਦਾ ਦਿੱਤਾ ਜਾਵੇ ਤਾਂ ਕਿ ਉਹ ਲੋਕ ਜਿਹੜਾ ਭਾਰਤੀ ਜੁਗੀਆਂ ਰਿਸੋਰਸਸ ਰਹੀਆਂ ਪਾਲਤੰਦ ਜਾਂ ਸਟੇਟਾਂ ਦੇ ਅੰਦਰ ਨੇ ਉਹਨਾਂ ਚ ਉਹਨਾਂ ਨੇ ਕੰਮ ਕੀ ਹੋ ਸਕੇ ਉਹਨਾਂ ਨੂੰ এমਪਲੋਇਮੈਂਟ ਹਾਸਲ ਕਰਕੇ ਆਪਰਾ ਉਰੋਗਾਰ ਹੱਥ ਦਾ ਸਕਣ ਕਿਤੇ ਨਾ ਕਿਤੇ ਸੋਸ਼ਲ ਜਿਹੜਾ ਹੈਗਾ ਵੱਡੇ ਲੋਕਾਂ ਦੇ ਬਰਾਬਰ ਹੋ ਸਕਣ ਕਿਤੇ ਉਹਨਾਂ ਦਾ ਇਨਸਾਫ ਜਿਹੜਾ ਹੈ ਸਪੇਸ ਸੰਵਿਧਾਨ ਦੇ ਤਰਫ ਬਾਬਾ ਸਾਹਿਬ ਪੁੱਛਦਾ ਉਹ ਬੇਸੇ ਜਿਹਨੇ ਬਣਾ ਕੀਤਾ ਪਰ ਲੇਕਿਨ ਭਾਰਤ ਜਨਤਾ ਪਾਰਟੀ ਜਦੋਂ ਦੀ ਸ਼ਕਤਾਂ ਚਾਈਆ ਕਿਉਂਕਿ ਭਾਰਤ ਜਨਤਾ ਪਾਰਟੀ ਦੇ ਪਿੱਛੇ ਕੌਣ ਕੰਮ ਕਰਦਾ ਭਾਰਤ ਜਨਤਾ ਪਾਰਟੀ ਦੇ ਅੜਿਆਲੋ ਜੀ ਕੀ ਆ ਭਾਰਤ ਜਨਤਾ ਪਾਰਟੀ ਦੇ ਅੜਿਆਲੋ ਜੀ ਜਿਹੜੀ ਆ ਸਾਰਾ ਜਾਣਦਾ ਉਹ ਸੰਗ ਚਲਾਉਂਦਾ ਉਹ ਆਰਐਸਐਸ ਆਰਐਸਐਸ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੇਸ਼ ਜਨਤਾ ਚਲਾ ਰਹੀ ਹੈ ਔਰ ਆਰਐਸਐਸ ਜਿਹੜੀ ਆ ਉਹ ਚਾਹੁੰਦੀ ਆ ਕਿ ਦੇਸ਼ ਦੇ اندر ਰਿਜ਼ਰਵੇਸ਼ਨ ਖਤਮ ਹੋਵੇ ਦੇਸ਼ ਦੇ ਅੰਦਰ ਜੋ ਗਰੀਬ ਲੋਕਾਂ ਨੂੰ ਜੋ ਸਰਦਿਆਂ ਤੋਂ ਲਟਾੜੇ ਹੋਏ ਨੇਗੇ ਜੋ ਸਰਦਿਆਂ ਤੋਂ ਪਛਾੜੇ ਹੋਏ ਹੋਏ ਨੇਗੇ ਉਹਨਾਂ ਦੀ ਰਿਜ਼ਰਵੇਸ਼ਨ ਕਿਸੇ ਨਾ ਕਿਸੇ ਖਤਮ ਕੀਤੀ ਜਾਵੇ ਕੋਈ ਨਾ ਕੋਈ ਤੰਗ ਤਰੀਕਾ ਲੱਭਿਆ ਜਾਵੇ भारतीय जनता पार्टी जो बड़ी जमात आय कर भारतीय जनता पार्टी भारतीय जनता पार्टी का सोच आश जानता देश के इस भारतीय जनता पार्टी पिछले दस साल तो हौले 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 करके एक दो जीट्यूशन है जस्थावान है खत्म करने का यतन जो भारतीय जनता पार्टी लगातार देश के अंदर कर रही है ਬਹੁਤ ਸਾਰੇਾਰੇ ਨਰਕਤ ਪਿਛਲੇ ਸਮੇਂ ਦੇ ਦੌਰਾਨ 23 ਵੱਡੀਆਂ ਕੰਪਨੀਆਂ 23 ਵੱਡੀਆਂ ਕੰਪਨੀਆਂ ਦਾ ਪ੍ਰਾਈਵੇਟ ਕਰਨ ਕੀਤਾ ਗਿਆ ਦਾ ਨਿੱਜੀਕਰਨ ਕੀਤਾ ਗਿਆ ਦੇਸ਼ ਦੇ ਅੰਦਰ ਵੱਡੀਆਂ-ਵੱਡੀਆਂ ਕੰਪਨੀਆਂ ਦਾ ਨਿੱਜੀਕਰਨ ਕੀਤਾ ਗਿਆ ਕੰਮ ਕੀਤਾ ਗਿਆ ਤਾਂ ਕਿ ਉੱਥੇ ਰਿਜ਼ਰਵੇਸ਼ਨ ਖਤਮ ਹੋ ਜਾਵੇ ਬੇਸ਼ੱਕ ਦੇਸ਼ ਦੀ ਸਰਬੋਤਮ ਨਾਲ ਬੇਸ਼ੱਕ ਹੈ ਇਸ ਪ੍ਰੇਨ ਕੋਟੇ ਦਾ ਕਹਿ ਦਿਆ ਕਿ ਪ੍ਰਾਈਵੇਟ ਅਧਾਰਿਆਂ ਦੇ ਅੰਦਰ ਵੀ ਔਰ ਸੋਸ ਦੇ ਅੰਦਰ ਵੀ ਕੰਟਰੈਕਟ ਦੇ ਅਧਾਰ ਦੇ ਉੱਤੇ ਵੀ ਹਜਾਰੇ ਸ਼ੁਰੂ ਹੋਣ ਚਾਹੀਦੇ ਪਰ ਲੇਕਿਨ ਆਪ ਦੀ ਜਨਤਾ ਪਾਰਟੀ ਨੇ ਇਹ ਹਜਾਰ ਪਾ ਲਿਆ ਨੀਜੇ-ਨੀਜੇ ਯਤਨ ਲਾ ਲਿਆ ਕਿ ਵੱਡੀਆਂ-ਵੱਡੀਆਂ ਕੰਪਨੀਆਂ ਨੂੰ ਪ੍ਰਾਈਵੇਟ ਕਰ ਦਿਓ ਉਹਨਾਂ ਨੂੰ ਨਜੀਕਰਨ ਕਰ ਦਿਓ ਤਾਂ ਕਿ ਉੱਥੇ ਜਿਹੜੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਸ਼ੈਡਿਊਲਡਾਸਟੋਕਾਂ ਦੇ ਬੱਚੇ ਜਿਹੜੇ ਸ਼ੈਡਿਊਲਡਟ੍ਰਾਈਬ ਦੇ ਬੱਚੇ ਉੱਥੇ ਜਾ ਕੇ ਛੋਟੀ ਮੋਟੀ ਨੌਕਰੀ ਲੈ ਕੇ ਆਪਣਾ পেট ਪਾਲਦੇ ਨੇਗੇ ਆਪਣਾ ਰੋਜ਼ਗਾਰ ਪ੍ਰਾਪਤ ਕਰਦੇ ਨੇਗੇ ਆਪਣੇ ਪਰਿਵਾਰ ਨੂੰ ਪਾਲਦੇ ਨੇਗੇ ਉਹਦੇ ਤਾਂ ਵਿਵਾਦ ਹੀ ਰਹਿ ਜਾਂਦਾ ਚੋ ਕਿਤਾ ਉਹ ਡਿਸਟ੍ਰੀਬਿਊਸ਼ਨ ਜਿਹੜਾ ਉਹ ਭਾਰਤੀ ਜਨਤਾ ਪਾਰਟੀਆਂ ਸਰਕਾਰ ਨੇ ਇਸਨੇ 10 ਸਾਲ ਕੀਤਾ ਤੇ ਲਗਾਤਾਰ ਟ੍ਰੈਂਡ ਲਗਾਤਾਰ ਟ੍ਰੈਂਡ ਝਾਰੀਆ जानते हो भारतीय जनता पार्टी ने किस तरह एयर इंडिया को प्राइवेट किया किस तरह वनिया पेट्रोलियम दंपनिया किस तरह एन आई सी वर्गिया किस तरह बैंकिंग सैक्टर का प्राइवेट कर प्राइवेटकर सारा प्राइवेट करन जो होया गया पिछले लंबे अरसे दौरान इसे गल करके होगा कि देश के अंदर रिजरवेशन जी खत्म किया जाए भारतीय जनता पार्टी पिछले हद होगी भारतीय जनता पार्टी ने हद करती जो एंट्री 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 जिन आई एस हर दस समय की जो तो सीनियर पोस्टा आईएस बना के सिर्फ एक इंटरव्यू लेके यूनियन पब्लिक सर्विस कमिशन ਇੱਕ ਇੰਟਰਵਿਊ ਲਾਊਗਾ ਪਰ ਇੰਟਰਵਿਊ ਲੈ ਕੇ ਜਿਹੜਾ ਉਹਦੀ ਸੈলেকਸ਼ਨ ਹੋ ਜੂ। ਆ ਲੇਟਰ ਐਂਟਰੀ ਦਾ ਨਾਮ ਦਿੱਤਾ ਪਰ ਲਗਭਗ 363 63 63 ਲੋਕਾਂ ਦੀ ਭਰਤੀ ਇਸ ਦੇ ਵਿੱਚ ਹੋਈ ਔਰ ਜਿਹਦੇ ਵਿੱਚ ਰਿਜ਼ਰਵੇਸ਼ਨ ਦਾ ਕੋਈ ਵੀ ਪ੍ਰਬੰਧਨ ਨਹੀਂ ਕੀਤਾ ਗਿਆ। ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਡਿਜ਼ਾਈਨ ਨਾਉਂਦੀ ਆ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ एक एक के तो, के दलता के खिलाफ शड्यूल कास्ट के खिलाफ शड्यूल ट्राइव के खिलाफ रख दोलसी मैटर डिपार्टमेंट किस तरह दलता किस तरह एस टी एस टी बाहर कटना गया वही साजिश जी भारतीय जनता पार्टी देश की रची और त्रेहठ पोस्टा उड़ा के कुछ लोगों लाया गया ताकि कोई संस रखी जाए ताकि पॉलिसी मैटर लोग काम करके ताकि बिल्कुल ही जो दलता हो गरता तो खड़ा रखा जाए ताकि बराबर ना हो सकता क्योंकि बा साहब ई अंबेडकर जी सोच सविधान अंदर लिखा गया कि सारे लोग जो दुनिया के पैदा होंगे नेरती पैदा होंगे सारे बराबर नेशन

45 ਪੋਸਟ 45 ਪੋਸਟ ਜਿਹੜੀਆਂ ਨੇ ਉਹਨਾਂ ਦੀ ਐਡਵਰਟਾਈਜ਼ਮੈਂਟ ਕੀਤੀ ਗਈ ਪਰ ਲੇਕਿਨ ਜਦੋਂ ਦੇਖਿਆ ਕਿ ਦੇਸ਼ ਦੇ ਚਾਰ ਵੱਡੇ ਰਾਜਾਂ ਦੇ ਅੰਦਰ ਇਲੈਕਸ਼ਨ ਹੋਈ ਚਾਰ ਵੱਡੇ ਰਾਜ ਚਾਰਖੰਡ ਮਹਾਰਾਸ਼ਟਰ ਜੰਮੂ ਕਸ਼ਮੀਰ ਹਰਿਆਣਾ ਚਾਰ ਵੱਡੇ ਰਾਜ ਨੇ ਹਰ ਤੱਕ ਇਹਨਾਂ ਚਾਰਖੰਡ ਦੀ ਗੱਲ ਕਰਾ ਮਹਾਰਾਸ਼ਟਰ ਦੀ ਗੱਲ ਕਰਾ ਤੇ ਸ਼ੈਡਿਊਲ ਕਾਸ ਸ਼ੈਡਿਊਲ ਕਾਸ ਹਰਿਆਣਾ ਦੀ ਗੱਲ ਕਰਾ

ਲਗਾਤਾਰ ਸਾਾਸਾਂ ਰਚ ਰਹੀ ਆ ਲਗਾਤਾਰ ਰੈਗੂਲੇਸ਼ਨ ਕਟਮ ਕਰਨ ਦੀ ਗੱਲ ਆ ਚਾਹੇ ਪ੍ਰਾਈਵੇਟ ਕਰਨ ਦੀ ਗੱਲ ਆ ਚਾਹੇ ਡਿਜੀਟਲ ਕਰਨ ਦੀ ਗੱਲ ਆ ਇਹ ਸਾਬਤ ਹੋਦਾਗਾ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸ਼ੈਡਿਊਲ ਕਾਸ ਦੇ ਨਾਲ ਸ਼ੈਡਿਊਲ ਕਾਈ ਦੇ ਨਾਲ ਧੋਖਾ ਕਰ ਰਹੀ ਆ ਉਹਨਾਂ ਨੂੰ ਬੰਦਾ ਅਧਿਕਾਰ ਜੋ ਸੰਵਿਧਾਨ ਚ ਮਿਲਿਆ ਆਇਆਗਾ ਉਹਨੂੰ ਖਤਮ ਕਰਨ ਦੇ ਲਈ ਕੋਸ਼ਿਸ਼ ਚਾਲ ਚਾਲਾਂ ਦੇ ਵਿੱਚ ਚੱਲ ਰਹੀ ਆ ਅਸੀਂ ਇਸ ਗੱਲ ਦਾ ਪ੍ਰਯੋਗ ਗਲੋ ਕਰਦੇ ਆ ਅਸੀਂ ਕਹਿੰਨਾ ਆਵਾਮੀ ਪਾਰਟੀ ਇਸ ਗੱਲ ਦੀ ਨਾਕ ਕਰਦੀ ਆ ਕਿ ਜਿਹੜੀ ਐਂਟਰੀ ਆ ਤੁਰੰਤ ਬੰਨ ਕੀਤੀ ਜਾਵੇ ਤੁਰੰਤ ਜਿਹੜੀਆਂ ਪੋਸਟਾਂ ਆ ਆਈਐਸ ਦੇ ਅੰਦਰ ਆਈਪੀਐਸ ਦੇ ਅੰਦਰ ਜਾਂ ਹੋਰ ਬੰਨਿਆ ਸਿਵਲ ਸਰਵਿਸ ਦੇ ਜਿਹੜੀਆਂ ਉਹਨਾਂ ਉੱਤੇ ਸਾਰੀਆਂ ਪੋਸਟਾਂ ਦੇ ਉੱਤੇ ਤੁਰੰਤ ਜੋ ਵਧਦੀ ਰਹਿ ਜਾਂਦਾ ਉਹਦੇ ਹਿਸਾਬ ਨਾਲ ਸਪੈਸ਼ਲ ਜਿਹੜਾ ਬੈਕਲੌਗ ਰਾਈਚ ਲਾ ਕੇ ਜਿਹੜਾ ਬੈਕਲੌਗ ਪੈਂਡਿੰਗ ਪਿਆਗਾ ਉਹ ਸਾਰੀਆਂ ਸਾਮੀਆਂ ਜਿਹੜੀਆਂ 트ਨ ਭਰ ਕੇ ਦੇਸ਼ ਦੇ ਦਰ ਲੋਕਾਂ ਦੇ ਨਾਲ ਦੇਸ਼ ਦੇ ਸ਼ਡਿਊਲ ਦਾ ਸੂਟ ਰੇਟ ਲੋਕਾਂ ਦੇ ਨਾਲ ਇਨਸਾਬ ਕੀਤਾ ਹੈ ਹੁਣ ਇਹ ਐਂਟਰੀ ਜਾਣੀ ਹੋਇਆ ਕਿ ਦੇਸ਼ ਦੇ ਅੰਦਰ ਲਗਭਗ 9 ਲੱਖ 9 ਲੱਖ 64 ਹਜ਼ਾਰ ਤੋਂ ਉੱਪਰ ਕੋਸਟਾ 9 ਲੱਖ 64 ਹਜ਼ਾਰ ਤੋਂ ਉੱਪਰ ਕੋਸਟਾ ਸਰਕਾਰੀ ਲਾਇਆ ਜਾਂਦਾ ਹੈ ਸਰਕਾਰੀ ਅਹੁਦਿਆਂ ਦੇ ਅੰਦਰ 9,64,000 ਤੋਂ ਉੱਪਰ ਪੋਸਟਾਂ ਖਾਲੀ ਪਈਆਂ ਨੇ ਜਿਨ੍ਹਾਂ ਦੇ ਵਿੱਚ ਬੈਸਮੇਂਦ ਸਾਡੇ ਸ਼ੈਡਿਊਲ ਕਾਸ ਸਲੂਟ ਰਾਈਟਸ ਜਦਾਇਕ ਕੋਲ ਕਲਾਸ ਦੇ ਲੋਕਾਂ ਨੂੰ ਰਿਜ਼ਰਵੇਸ਼ਨ ਦਾ ਹੱਕ ਮਿਲਦਾ ਸੀ ਇਹ ਲਗਾਤਾਰ ਪੋਸਟਾਂ ਨਾਲ ਭਰਨਾ ਵੀ ਇਸ ਗੱਲ ਦਾ ਸਬੂਤ ਆ ਕਿ ਭਾਰਤੀ ਜਨਤਾ ਪਾਰਟੀ ਦੇਖਦੇ ਐਸਸੀਐਸਟੀ ਲੋਕਾਂ ਦਾ ਧੱਕਾ ਕਰ ਰਿਹਾ ਹੈ जो संविधान के अंदर प्रोटेक्शन की गई है जो संविधान के अंदर राइट दिता गया है गरीब लोगों खत्म करने अंदर तो भारतीय जनता पार्टी कर रही है सुमैच जो ड्राइव भारतीय जनता पार्टी ने अपनी मुहम चलाई है मैं सारे पंजाब के शेड्यूल कास्ट शेड्यूल ट्राइब लोगों को अपील करता कि भारतीय जनता पार्टी की इस ड्राइव का मुकम्मल वाइकआउट किया जाए ਜਦੋਂ ਵੀ ਕੋਈ ਸ਼ੈਡਿਊਲਡ ਕਾਸ ਸ਼ੈਡਿਊਲਡ ਕਾਸ ਪਾਰਟੀ ਜਨਤਾ ਪਾਰਟੀ ਦਾ ਨਵਾਇੰਦਾ ਉਹਨਾਂ ਦੀ ਵੈਪਰਸ਼ਿਪ ਕਰਨੀ ਆਉਂਦਾ ਸੱਤਾ ਤੋਂ ਦਾ ਬਾਈਕਾਟ ਕੀਤਾ ਜਾਦੇ ਕਿਉਂਕਿ ਪਾਰਟੀ ਜਨਤਾ ਪਾਰਟੀ ਬਾਬਾ ਸਾਹਿਬ ਹੀਮਰਾਓ ਵਰਗੇ ਲੋਕਾਂ ਦੀ ਦੁਆਰਾ ਬੜਾਏ ਸਬਦਾਨ ਦੇ ਅਗੇਸਟ ਸਬਦਾਨ ਵੀ ਸਪੈਡਦੇ ਨੇ ਅਗੇਸਟ ਜੋ ਜੋ ਰਿਜ਼ਰਵੇਸ਼ਨ ਇਸ ਕਰਕੇ ਮਿਲੀ ਸੀ ਕਿ ਇਹਨਾਂ ਲੋਕਾਂ ਦੇ ਨਾਲ सोशली डिस्क्रिमिनेशन होंगे खत्म करना सारे पंजाब के दे लोगों देश के दे लोगों खास करके शड्यूल कास्ट शड्यूल ट्राइब लोगों को अपील है कि भारतीय जनता पार्टी की इस डराइव का विरोध किया जाए और कोई भी मैंबर ना बना जाए और मैं हरप्रगटू जी को तो भी तो अच्छा था था। बहुत बहुत धन्यवाद जी सब तो पेल्ला पे तो मैं स्वागत करता सारे मीडिया का जिन्ह ने अपना कीमती समाज उस प्रैस कॉन्फ्रेंस वास्ते कहे जिमें कि सरकार योग सा वित्त मंत्री सरदार भरपाल सिंह चीमा साहब नेतासीता कि इस वे भारतीय जनता पार्टी जी ਕਿ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਜੋ ਸਾਡਾ ਸੰਵਿਧਾਨ ਬਣਾਇਆ ਸੀਗਾ ਉਹ ਇੱਕ ਸਮਾਨਤਾ ਸਥਾਪਿਤ ਕਰਨ ਵਾਸਤੇ ਇਕੁਅਲ ਸਮਾਜ ਸਿਰਜਣ ਵਾਸਤੇ ਉਹਦੇ ਵਿੱਚ ਪ੍ਰੋਵੀਜ਼ਨਸ ਪਾਇਆ ਗਿਆ ਗਿਆ ਸੀ ਕਿਹੜੇ ਹੰਸ਼ੇ ਪੜਾਏ ਗਏ ਸੀਗੇ ਪਰ ਬੜੇ ਤੋਖ ਨਾਲ ਘਰਾ ਪੈ ਰਿਆ ਕਿ ਇੱਕ ਪਲਾਨਡ ਇੱਕ ਡਿਜ਼ਾਈਨਡ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਔਲੀ ਔਲੀ ਉਸ ਸੰਵਿਧਾਨ ਨੂੰ ਖਤਮ ਕਰਨ ਦੇ ਉੱਤੇ ਉੱਲੀ ਹੋਈ ਹਰ ਇਹਨਾਂ ਦਾ ਐਕਟ ਜਿਹੜਾ ਇਹੀ ਆ ਕਿ ਕਿਸੇ ਦਾ ਕਿਸੇ ਤਰ੍ਹਾਂ ਇਹ ਸੰਵਿਧਾਨ ਇਹਨੂੰ ਜਿਹੜਾ ਆ ਉਹ ਬਦਲ ਦਿੱਤਾ ਜਾਵੇ ਔਰ ਜੋ ਸੋਖ ਸੁਹੂਤਾ ਜੋ ਕੋਈ ਫੈਸਿਲਿਟੀਜ਼ ਇਸ ਸੰਵਿਧਾਨ ਦੇ ਰਾਹੀਂ ਗਰੀਬ ਚੰਕਾਂ ਨੂੰ ਅਨਸੂਚਿਤ ਜਾਤੀਆਂ ਨੂੰ ਅਨਸੂਚਿਤ ਜਨ ਜਾਤੀਆਂ ਨੂੰ ਕੋਈ BC ਵਰਗ ਨੂੰ ਜਿਹੜੀਆਂ ਸੁਹੂਤਾ ਦਿੱਤੀਆਂ ਗਈਆਂ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖਤਮ ਕੀਤਾ ਜਾਵੇ ਸੋ ਇਹਨਾਂ ਨੇ ਇਸ ਵਾਰ ਜਿਹੜੀ ਹੁਣੇ ਚੋਣ ਹੋ ਗਈ ਆ ਲੋਕ ਸਭਾ ਦੀ ਉਦੇ ਵਿੱਚ ਵੀ ਕਿਹਾ ਸੀਗਾ 400 ਤੋਂ ਪਾਰ ਜਾਵਾਂਗੇ ਮੈਂ ਇਹ ਦਾਅਵੇ ਨਾਲ ਕਿਹਾ ਜੇ 300 ਤੋਂ ਪਾਰ ਵੀ ਚਲੇ ਜਾਂਦੇ ਤੇ ਹੁਣ ਤੱਕ ਇਹਨਾਂ ਨੇ ਸਬਦਾਨ ਨੂੰ ਖਤਮ ਕਰਨ ਦੀ ਜਿਹੜੀ ਕਾਰਵਾਈ ਆ ਉਹ ਸ਼ੁਰੂ ਕਰ ਦੇਣੀ ਸੀ ਇਹ ਤੇ ਸਲਾਮ ਆਕਰ ਦੇ ਲੋਕਾਂ ਨੂੰ ਜਿਨ੍ਹਾਂ ਨੇ ਇਹਨਾਂ ਨੂੰ ਓਸੋ ਚਾਰੀ ਤੱਕ ਹੀ ਸਿਮਟ ਕੇ ਰੱਖ ਦਿੱਤਾ ਔਰ ਇਹ ਆਪਣੀ ਡਰਾਈਵ ਵਿੱਚ ਸਫਲ ਨਹੀਂ ਹੋ ਸਕਦਾ ਅੱਜ ਵੀ ਵੱਖ-ਵੱਖ ਤਰੀਕਿਆਂ ਦੇ ਨਾਲ ਵੱਖ-ਵੱਖ ਨਵੇਂ ਢੰਗ ਜਿਹੜੇ ਨੇ ਉਹ ਲੱਭ ਰਹੇ ਨੇ ਤਾਂ ਕੋ ਕਲੀਅਰ ਕਰਤਾ ਇਗਜ਼ਾਮ ਪਲ ਲੈਟਰਲ ਐਂਡ ਰੀਡੀਆਂ ਜਿਹਦੇ ਰਾਹੀਂ ਯੂਪੀਐਸਸੀ ਇੱਕ एग्जाम ਲੈਂਦੀ ਆ ਉਹਦੇ ਵਿੱਚ ਤਰਲੇਮਾ ਇਗਜ਼ਾਮ ਹੁੰਦੇ ਨੇ ਪਰਲੇ ਮਨਾਰੀ ਹੁੰਦੇ ਨੇ ਮੇਨ ਹੁੰਦੇ ਨੇ ਤੇ ਇਤਰਾ ਦੇ ਉਹਦੇ ਵਿੱਚ ਚੜੀ ਆ ਉਹ ਸਕਰੀਨਿੰਗ ਹੁੰਦੀ ਆ ਪਰ ਭਾਰਤੀ ਜਨਤਾ ਪਾਰਟੀ ਨੇ ਜੋਇੰਟ ਸੈਕਟਰੀ ਲੈਵਲ ਦੀਆਂ ਡਾਇਰੈਕਟਰ ਲੈਵਲ ਦੀਆਂ 63 ਪੋਸਟਾਂ ਜਿਹੜੀਆਂ ਸੀਗੀਆਂ ਉਹ ਬਿਨਾਂ ਕਿਸੇ ਰਿਜ਼ਰਵੇਸ਼ਨ ਦੇ ਤਿਆ ਫਿਲ ਕਰ ਦਿੱਤੀ ਕਿਉਂਕਿ ਜੇ ਲੈਟਰਲ ਐਂਟਰੀ ਨਾ ਹੋਵੇ ਤੇ ਇਹਦਾ ਇਹਦੀ ਰਿਕਰੂਟਮੈਂਟ ਆ ਇਹ ਥ्रू ਯੂਪੀਐਸਸੀ ਹੋਣੀ ਹੈ ਔਰ ਯੂਪੀਐਸਸੀ ਦੇ ਥ्रू ਰਿਕਰੂਟਮੈਂਟ ਹੋਏਗੀ ਤੇ ਉਥੇ ਰੈਜ਼ਰਵੇਸ਼ਨ ਦੇ ਬੈਨੀਫਿਟਸ ਦੇਨੇ ਪੈਣਗੇ ਛੋ ਇਹ ਨਾਲ ਆਪਰੇ ਆ ਕਿ ਆਪਾਂ ਲੈਟਰਲ ਐਂਟਰੀ ਕਰ ਲੈਨੇ ਆ ਇਹਦੇ ਵਿੱਚ ਰੈਜ਼ਰਵੇਸ਼ਨ ਦੀ ਕੋਈ ਲੋ 63 ਸੀਟਾਂ ਭਰਨੀਆਂ ਬੜੇ ਦੁੱਖ ਦੀ ਗੱਲ ਆ ਕਿ 36 ਸੀਟਾਂ ਦੇ ਵਿੱਚ ਸਾਡੇ ਐਸਸੀ ਐਡ ਅ ਐਸਟੀ ਜਿੰਨੇ ਵੀ ਲੋਕ ਨਿਯੁਕਤ ਹੋਣੇ ਸੀਗੇ ਉਹ ਸਾਰੇ ਇਹਦੇ ਤੋਂ ਬਾਹਰ ਹੋ ਗਏ ਹੁਣ ਫੇਰ ਡਰਾਈਵ ਚਲਾ ਦਿੱਤੀ 45 ਸੀਟਾਂ ਹੋਰ ਜਿਹੜੀਆਂ ਸੀਗੀਆਂ ਲੈਟਰਲ ਸਾਈਡਵੇ ਜਿਹੜੀ ਐਂਟਰੀ ਆ ਉਹਦੇ ਰਾਈਟ ਪਰ ਹੰਦੀ ਜਿਹੜੀ ਆ ਕੋਸ਼ਿਸ਼ ਕਰ ਦਿੱਤੀ ਗਈ ਪਰ ਕਿਉਂਕਿ ਲੋਕ ਜਿਹੜੇ ਨੇ ਉਹਨਾਂ ਨੇ ਵਿਰੋਧ ਕੀਤਾ ਇੰਡੀਆ ਅਲਾਈንስ ਨੇ ਵਿਰੋਧ ਕੀਤਾ ਔਰ ਇਹਨਾਂ ਨੂੰ ਮਜਬੂਰਨ ਇਹ 45 ਜਿਹੜੀਆਂ ਸੀਟਾਂ ਐਡਵਰਟਾਈਜ਼ ਕੀਤੀਆਂ ਸੀਗੀਆਂ ਉਹਨਾਂ ਨੂੰ ਵਾਪਸ ਲੈਣਾ ਪਿਆ ਗਿਆ ਔਰ ਇਹ ਇਹ ਨਹੀਂ ਆ ਕਿ ਦਰੋਂ ਚਾਹੁੰਦੇ ਸੀਗੇ ਕਿ 45 ਸੀਟਾਂ ਜਿਹੜੀਆਂ ਨੇ ਇਹ ਵਾਪਸ ਲਈਆਂ ਜਾਂ ਦਿਰੋਣੀ ਚਾਹੁੰਦੇ ਕਿਉਂਕਿ ਇਹਨਾਂ ਦੇ ਸਾਹਮਣੇ ਅਸਲੇ ਮਜਬੂਰੀ ਧਰਤੀ ਕਿ ਮੇਜਰ ਸਟੇਟਸ ਜਿਹੜੀਆਂ ਨੇ ਉਹਨਾਂ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਆ ਔਰ ਉਹਨਾਂ ਦੇ ਵਿੱਚ ਐਸਸੀਐਸਟੀ ਪਾਪੂਲੇਸ਼ਨ ਬਹੁਤ ਜ਼ਿਆਦਾ ਆ ਔਰ ਜੇਕਰ ਇਹ ਵਿਰੋਧ ਵੱਧ ਗਿਆ ਤੇ ਫੇਰ ਜਿਹੜੀਆਂ 40 ਸੀਟਾਂ ਦੇ ਵਿੱਚ ਚੋਣਾ ਹੋਣਾ ਸੀਗੀਆਂ ਉਹਦੇ ਚੋਂ ਭਾਰਤੀ ਜਨਤਾ ਪਾਰਟੀ ਦਾ ਖਾਤਮਾ ਹੋ ਰਿਹਾ ਸੀਗਾ ਇੱਕ ਕੋਈ ਕ੍ਰੀਜ਼ਰ ਆ ਜਿਹਦੇ ਕਰਕੇ 45 ਸੀਟਾਂ ਨੂੰ ਲੈਟਰਲ ਜਿਹੜੀ ਆ ਐਂਟਰੀ ਇਹਨੂੰ ਔਰ ਦਾ ਟਾਈਮ ਬੀਨ ਗਿਆ ਵਾਪਸ ਲਿਆ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਦੀ ਨੀਅਤ ਆ ਵਾਪਸ ਲੈਣ ਦੀ ਨੀਅਤ ਕੋਈ ਨਹੀਂ ਆ ਵਾਪਸ ਲੈਣ ਦੀ ਇਸ ਵੇਲੇ ਮਜਬੂਰੀ ਬਣ ਗਈ ਆ ਇਹਨਾਂ ਦੀ ਕਿ ਅਸੀਂ ਉਹ ਸੀਟਾਂ ਜੀਪੀਐਸ ਤੇ ਉੱਤੇ ਜਿਹੜੀ ਐਡਵਰਟਾਈਜ਼ਮੈਂਟ ਕੀਤੀ ਆ ਉਹਨੂੰ ਵਾਪਸ ਲਈਏ ਸੋ ਅਸੀਂ ਇਸ ਬੀਜੇਪੀ ਦੀ ਸੰਵਿਧਾਨ ਵਿਰੋਧੀ ਨੀਤੀ ਦਾ ਰੈਜ਼ਰਵੇਸ਼ਨ ਵਿਰੋਧੀ ਨੀਤੀ ਦਾ ਹੋਰ ਜ਼ੋਰ ਛੰਡਲ ਕਰਦੇ ਆਂ ਵਿਰੋਧ ਕਰਦੇ ਆਂ ਅੱਜ ਸੱਤਾ ਲੈਣੇ ਆਂ ਹਰ ਐਸਈ ਐਸਟੀ ਕਮਿਊਨਿਟੀ ਦੇ ਹਰ ਮੈਂਬਰ ਨੂੰ ਉਹ ਲੋਕ ਜਿਹੜੇ ਗਰੀਬ ਨੇ ਜਿਨ੍ਹਾਂ ਨੂੰ ਅੱਜ ਤੱਕ ਉਹਨਾਂ ਦੇ ਹੱਕ ਨਹੀਂ ਮਿਲੇ ਜਿਨ੍ਹਾਂ ਦੇ ਨਾਲ ਸਮਾਜਿਕ ਵਿਤਕਰਾ ਆਰਥਿਕ ਵਿਤਕਰਾ ਬੜੇ ਲੰਬੇ ਸਮੇਂ ਤੋਂ ਹੁੰਦਾ ਆ ਰਿਹਾ ਉਹ ਬੀਜੇਪੀ ਦੀ ਇਸੋ ਥੀ ਚਾਲ ਨੂੰ ਸਮਝਣ ਔਰ ਇਹਨਾਂ ਦਾ ਡਟ ਕੇ ਵਿਰੋਧ ਕਰਨ ਤਾਂ ਕਿ ਬਾਬਾ ਸਾਹਿਬ ਡਾਕਟਰ ਬੀਮਰਾਓ ਅਮੇਦਕਾਰ ਸਾਹਿਬ ਨੇ ਜੋ ਸਾਨੂੰ ਸੰਵਿਧਾਨ ਦਿੱਤਾ ਸੀਗਾ ਜੋ ਉਸ ਸੰਵਿਧਾਨ ਦੀ ਆਤਮਾ ਕਹਿੰਦੀ ਆ ਕਿ ਇਸ ਦੇਸ਼ ਦਾ ਹਰ ਵਸਨੀਕ ਜਿਹੜਾ ਆ ਉਹ ਬਰਾਬਰਤਾ ਦਾ ਹੱਕਦਾਰ ਆ ਇੱਕ ਬਰਾਬਰਤਾ ਵਾਲੀ ਜ਼ਿੰਦਗੀ ਜਿਹੜੀ ਆ ਉਹ ਕੋ ਜੀਉਣੀ ਚਾਹੁੰਦਾ ਸੋ ਇਸ ਕਰਕੇ ਅਸੀਂ ਇਹ ਸੰਵਿਧਾਨ ਨੂੰ ਖਤਮ ਨਹੀਂ ਹੋਣ ਦੇਵਾਂਗੇ ਜਿੱਥੇ-ਜਿੱਥੇ ਵੀ ਇਹ ਜਿਹੜੀ ਹੋ ਰਹੀ ਆ ਇਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੋ ਰਿਹਾ ਆ ਉਹਦਾ ਅਸੀਂ ਖੰਡਰ ਕਰਦੇ ਆ ਔਰ ਸਾਰਿਆਂ ਨੂੰ ਉਪਜੀ ਕਰਦੇ ਆ ਕਿ ਇਸ ਚੀਜ਼ ਦਾ ਜਿਹੜਾ ਹੈ ਕਿ ਰੈਜ਼ਰਵੇਸ਼ਨ ਵਿਰੋਧੀ ਨੀਤੀ ਜਿਹੜੀ ਜਿዲਪੀ ਨੇ ਅਪਣਾਈ ਆ ਇਹਦਾ ਖੰਡਨ ਕੀਤਾ ਹੈ ਮੈਂ ਇਹਦੀ ਲੋਕ ਨੈਸ਼ਨ ਪਟਾ ਪਰ ਬਹੁਤ ਇਸ ਬਾਅਦ ਉਹ ਮੇਰੇ ਮੀਡੀਆ ਦੇ ਸੰਸਦ ਸਾਥੀ ਔਰ ਪੰਜਾਬ ਦੇ ਸਾਡੇ ਸਮੋਰ ਆਗੂ ਆ ਤੁਸੀਂ ਜੀ ਗੁਰਜੀਤ ਸਿੰਘ ਸਾਹਿਬ ਤੁਹਾਡੇ ਦੋਸਤ ਆ ਬਹੁਤ ਇਸ ਫਸਟ ਪਿਕਾਡ ਆ ਜਿਹੜਾ ਤੁਹਾਡੇ ਸਾਹਮਣੇ ਹੈ ਕਿਸੇ ਦਾ ਜਿਹੜਾ ਕੰਟੈਂਟ ਹੈ ਦਾ ਸੋ ਮੈਂ ਇਹ ਕਹਿ ਸਕਦਾ ਕਿ ਇਸ ਸਟੇਜ ਦੇ ਅੰਦਰ ਇੱਕ ਮਹਵਾਨੀ ਚਾਸਾ ਜਿਸ ਵਿਚਾਰਧਾਰਾ ਦੇ ਵਿੱਚੋਂ ਨਿਕਲਦਾ ਢੋਲ ਗੁਆਰ ਮਹਸੂਸ ਹੋਣ ਦਾ ਨਾਰੀ ਇਹ ਸਭ ਕਾਰਨ ਦੇ ਅਧਾਰ So, समय समय देश के अंदर ना सिंगल गलत है सी एस टी समाज फसला समाज बल्कि जी नागपुर की चारधारा है वो एंटी वोमन भी सो इसे करके जो हाथ बच्चों के उ जब हों तो मैं कह सकता कि जो खास करके बीजेपी भी शासित राज ने देखिए कि समय समय के उरतों के उसे बच्चियों और दल्तों के उ जो अत्याचार की घराइया ਸੀਰਾ ਰੀਅਲ ਨਾਵਾ ਹਾਦੀਆ ਨੇ ਸੋ ਅ ਜੀ ਥੋੜਾ ਜਿਹਾ ਹੋਰ ਚਲੇ ਜਓ ਸੇ ਸੋਤੇ ਜਰੂਰੀ ਬੀਜੇਪੀ ਸੱਤਾ ਦੇ ਆਈਏ ਦੇ ਅੰਦਰ ਦੇ ਅੰਦਰ ਔਰ ਕਿਸ ਤਰ੍ਹਾਂ 2018 ਦੇ ਅੰਦਰ ਐਸਸੀਐਸਟੀ ਐਕਟ ਨੂੰ ਡਿਲੀਟ ਕਰਨ ਦਾ ਸੋ ਆ ਜਿਹੜਾ ਲੈਟੋ ਚੈਂਡੀ ਦਾ ਸਵਾਲ ਹੈ ਇਹ ਜਿਹੜਾ ਸਰਕਾਰ ਨੇ ਚੁੱਕ ਕੇ ਚੱਟਿਆ ਆ ਮੈਂ ਸਮਝਦਾ ਕਿ ਭਾਰਤ ਦੇ ਵਿਵਸਥ ਨੇ ਜਿਹੜਾ ਇੰਡੀਆ ਗਣਵਨਦਨ ਨੇ ਇਹਦੇ ਉੱਤੇ ਵਾਸਲਾ ਦਿੱਤੀ ਆ ਅੱਜ ਦੇਸ਼ ਦੇ ਅੰਦਰ ਭਾਰਤ ਮੰਤਰੀ ਉਹਦਾ ਵੀ ਲੋਕਾਂ ਦਾ ਸੰਦਾ ਦਿੱਤਾ ਜਿਉਂਦਾ ਪ੍ਰ ਨਾਲ ਸੋ ਮੈਨੂੰ ਲੱਗਦਾ ਹੈ ਕਿ ਆ ਇਸ ਕਿਸਮ ਦੀਆਂ ਜਿਹੜਾ ਜਨਮ ਕੀਤਾ ਜਾ ਰਿਹਾ ਸੋ ਦੇਸ਼ ਦੇ ਲੋਕ ਪੰਜਾਬ ਦੇ ਲੋਕ ਦਾ ਡਟ ਕੇ ਵਿਰੋਧ ਕਰਦੇ ਆ ਕਿ ਇਖਤੀਰ ਹੋਊਗਾ ਇਹ ਦੇ ਸਕੇ ਬਤੇ ਸਾਡਾ ਪੰਜਾਬ ਕੇ ਵਜੇ ਇਦੇ ਲਈ ਇੱਕ ਸਵੱਤ ਸਵਾਗਤ ਨੂੰ ਇੱਕ ਬਸਮੇਦਾਂ ਨੂੰ ਸਭ ਲਈ ਪ੍ਰਾਪਤ ਹੋਣ ਕੀ ਜਿਹੜੇ ਸਿਦਾਰ ਚ ਬਣਿਆ ਉਹ ਪਹਿਲੇ ਚਾਹੀਦਾ ਔਰ ਜੀ ਵੀ ਜਿਕੇਦਰ ਸਰਕਾਰ ਦਾ ਇਹ ਜਿਹੜਾ ਹੱਲਾ ਆ ਅਸੀਂ ਵਿਰੋਧ ਕਰਦੇ ਹਾਂ ਹਰ ਵੀ ਤਰ੍ਹਾਂ ਦੇ ਆ ਇਹ ਪੰਜਾਬ ਦੇ ਦੇਸ਼ ਦੇ ਲੋਕਾਂ ਨੂੰ ਅੱਜ ਜਮਾ ਸਾਹਿਬ ਨੇ ਕਿਹਾ ਕਿ ਭਾਜਪਾ ਨੇ ਆਰਐਸ ਨੂੰ ਚਾਰ ਤਾਰਾ ਸੰਗਣਾ ਪਈਦਾ ਅਸਤੀਰ ਦੇ ਮੇਰੇ ਦਰਦ ਨੇ ਇਸ ਦੇ ਜਿਹੜਾ ਕੱਟ ਗਿਰਤੀ ਲੋਕ ਨੇ ਇਸ ਦੇ ਜਿਹੜੇ ਸਕੂਲ ਰਾਟ ਨੇ ਉਹ ਜਿਹੜੇ ਸਾਡੇ ਬਲਕਸੀਆਂ ਜਿਹੜੀਆਂ ਨੇ 40 ਰਜੋੜਾ ਦੇ ਅੰਦਰ ਇੱਕ ਹਾਲ ਨੇ ਉਹਨਾਂ ਦੇ ਸਾਹਮਣੇ ਜਾ ਰਹੀ ਹੈ ਕਿ ਦੇਸ਼ ਦੇ ਅੰਦਰ ਜਿਹੜੀ ਗੋਮਤ ਹੈ ਇਹ ਗੋਮਤ ਸਾਡੇ ਖਿਲਾਫ ਕੰਮ ਕਰ ਰਹੀ ਹੈ ਸੋ ਲੋਕਾਂ ਦੀ ਚੇਤਨਨਾ ਦਾ ਇਹ ਸਾਡਾ ਪ੍ਰਸਤਾਵ ਹੈ ਕਿ ਅੱਜ ਇਹਦੇ ਦੀ ਸਰਕਾਰ ਤੋਂ ਗੱਲ ਆਫਿਸ ਲੈ ਕੇ ਆ ਉਹ ਦੇਸ਼ ਉਹਦਾ ਬਣੇਗਾ

ਤੇਜ ਦਾ ਸਦਾਨਾਰੇ ਯਾਗਰ ਦਾ ਤੌਰ ਤੇ ਅਖਤਿਆਰ ਬਰਮ ਦੇ ਮੌਕੇ ਬਰਬਾਦ ਹੈ ਜਿਵੇਂ ਇੱਕ ਪਰਿਵਾਰ ਵਿੱਚ ਸਾਰੇ ਮੈਂਬਰਾਂ ਨੂੰ ਬਰਬਦਰ ਦਾ ਹੱਕ ਹੁੰਦਾ ਹੈ ਸੋਹਣਤਰਾ ਇੰਦੇਸ਼ਾਰੇ ਵਰਗਾਂ ਜ਼ਮੀਨਾਂ ਦੇ ਇਹ ਇੱਕ ਕੁਨਤੀ ਸਾਧਨਾ ਰੁਹ ਸਬਰ ਤੇ ਇਸ ਦੀ ਆਜ਼ਾਦੀ ਤੋਂ ਬਾਅਦ ਲੋਕ ਸਤਾਨ ਬਣ ਗਏ ਤੇ ਉਹ ਨਹੀਂ ਹੈ ਕਿ ਹਰ ਬੰਦੇ ਨੂੰ ਸਮਝ ਲੋ ਨੌਕਰੀਆਂ ਦੇ ਲਈ ਪ੍ਰੋਬਲਮ ਜੋ ਹੈ ਕੋਸ਼ਿਸ਼ ਨਹੀਂ ਕਰ ਪਾਈ ਦੇ ਸਕਦਾ ਤੇ ਨੌਕਰੀਆਂ ਦੇ ਕੇ ਉਹ ਪੈਸੇ ਖਰੇ ਕਰਦੇ ਕੋਸ਼ਿਸ਼ ਨਹੀਂ ਕਰਦਾ ਪਰ ਆਪਾਂ ਇਹ ਵੇਖਦੇ ਆ ਪਿਛਲੇ 70 ਸਾਲਾਂ ਤੋਂ ਉਹ ਬੰਦੀਆਂ ਨੌਕਰੀਆਂ ਵੀ ਚਾਹੇ ਉਹ ਕਲਾਸ 4 ਹੋਣ ਕਲਾਸ 3 ਹੋਣ 2 ਹੋਣ 1 ਹੋਣ ਉਹ ਵੀ ਪੂਰੀਆਂ ਨੌਕਰੀਆਂ ਦਿੱਤੀਆਂ ਨਹੀਂ ਗਈਆਂ ਅੱਜ ਤੱਕ ਦੇਖ ਲਓ ਉਹਦੇ ਵਿੱਚ ਵੀ ਅਲੱਗ ਅਲੱਗ ਤਰੀਕੇ ਅਪਣਾ ਕੇ ਰਿਜ਼ਰਵੇਸ਼ਨ ਨੂੰ ਖਤਮ ਕਰਨ ਦੀ ਕੋਸ਼ਿਸ਼ ਸਾਜ਼ਿਸ਼ ਚੱਲਦੀ ਰਹੀ ਹੈ ਦੇਖੋ ਦਿੱਕਤ ਇਹ ਚੱਲਦੀ ਪੀਜਪੀ ਆਰਐਸਐਸ ਸ਼ੁਰੂ ਤੋਂ ਇਸ ਦੇਸ਼ ਵਿੱਚ ਪਿੱਛੇ ਰਹਿ ਗਿਆ ਸਮਾਜਿਕ ਤੌਰ ਤੇ ਲਤਾਰੇ ਬਣੋ ਆਰਥਿਕ ਤੌਰ ਤੇ ਲਤਾਰੇ ਬਣੋ ਕੋਈ ਜਵਾਕ ਰੱਖਣਾ ਇਸ ਕਰਕੇ ਉਹ ਬਿਸ਼ਲੇ ਲੰਬੇ ਸਮੇਂ ਤੇ ਇਤਿਹਾਸ ਕਰਦੇ ਜਿੰਨੇ ਜਿੰਨੇ ਬੀਜਪੀ ਦੀ ਸਰਕਾਰ ਹੋਏ वो क्लास फोर क्लास थ्री आउटसोरसिंग अलग अलग तरीके क्या भाईचारे भाईचारे हूं तो हद हो गई के आई एस आई पी एस के बच्चे अहद्यादे भी बैकडोर एंट्री स्टार्ट कर दी जी गैर कानूनी या गैर संविधानिक है क्या। ਨਿਯਾਇਤ ਹੈ। ਔਰ ਐਸੇ ਵੱਡੇ ਵੱਡੇ ਕਾਰਪੋਰੇਟ ਹਿੱਸਾ ਜੋ ਪਤਾ ਨਹੀਂ ਸ਼ਾਇਦ ਕਾਰਪੋਰੇਟ ਦੇ ਕਹਿੰਦੇ ਵੀ ਉਹਨਾਂ ਦੇ ਬੰਦੇ ਦੇਸ਼ ਦੀ ਸਰਕਾਰ ਨੂੰ ਟਿਕਾਉਂਦਾ ਕੰਮ ਬੀਜੇਪੀ ਨੇ ਸ਼ੁਰੂ ਕਰ ਦਿੱਤੀ। ਜਿਨ੍ਹਾਂ ਦੀ ਕੋਈ ਵਿਸ਼ੇਸ਼ ਹਿੱਤ ਨਹੀਂ ਜਿਨ੍ਹਾਂ ਦਾ ਕੋਈ ਇੰਤਿਆਰ ਨਹੀਂ ਕੋਈ ਇੰਟਰਵਿਊ ਨਹੀਂ ਕੋਈ ਸਕਰੀਨਿੰਗ ਨਹੀਂ ਕੋਈ इन्वेस्टीगेशन नहीं चेक कोई वेरिफिकेशन नहीं और उन्होंने तो उच्च अहद पर बिठाने का काम बीजेपी शुरू कर रहे। आ, जो रही कल जो वापसी ली है ऐलान किया सिर्फ वोटों को तो चार सूबा के इलेक्शन को तो डरते उत्तर प्रदेश की होते बीजेपी की सरकार है ਉੱਤਰ ਪ੍ਰਦੇਸ਼ ਚ 69000 ਨੌਕਰੀ ਬਿਨਾ ਰਿਜ਼ਰਵੇਸ਼ਨ ਪਾਲਿਸੀ ਦੇ ਦੇ ਦਿੱਤੀ ਗਈ। OBC ਦਾ ਕੋਟਾ ਵੀ ਮਾਰ ਦਿੱਤਾ, SC ਦਾ ਵੀ, ST ਦਾ ਵੀ ਮਾਰਤਾ। ਸਿਰਫ ਉੱਥੇ ਆਪਣੇ BJP ਦੇ ਸੰਗੀਆਂ ਨੂੰ ਆਰਐਸਐਸ ਦੇ ਸੰਗੀਆਂ ਨੂੰ ਭਰਤੀ ਕਰਨ ਲਈ ਸਾਰੀ ਰਿਜ਼ਰਵੇਸ਼ਨ ਪਾਲਿਸੀ ਨੂੰ ਸ਼ਕਾਇਆ ਕਰ ਦਿੱਤੇ। ਉਹਦਾ ਮਨਜ਼ੂਰ ਹਾਈ ਕੋਰਟ ਨੇ ਉਹਨੂੰ ਰੱਦ ਕੀਤਾ ਸਾਰੇ ਰੂਪ सो योजे में बीजेपी सारे सूबे पूरे देश में कर रही आम आदमी पार्टी यदा परदाफाश करेगी विरोध करेगी ये समाज में पिछले रह गए लोगों ने हमेशा नाल खड़ी होगी इस करके अर्ज चीमा साहब की प्रेस कॉन्फ्रेंस